ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਅਤੇ Facebook page Itihasik Saanjh ਦੇ ਉੱਪਰ। ਅੱਜ ਜਿਸ ਇਤਿਹਾਸਿਕ ਸਥਾਨ ਦੇ ਆਪ ਜੀ ਨੂੰ ਇਸ ਵੀਡੀਓ ਦੇ ਰਾਹੀਂ ਦਰਸ਼ਨ ਕਰਵਾਉਣ ਜਾ ਰਹੇ ਹਾਂ, ਇਹ ਇਤਿਹਾਸਿਕ ਸਥਾਨ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੀ 8ਵੀਂ ਪੀੜ੍ਹੀ ਦੇ ਵਿੱਚੋਂ ਭਾਈ ਸ਼ਾਮ ਸਿੰਘ ਜੀ ਦੇ ਨਾਲ ਸੰਬੰਧਿਤ ਹੈ। ਇਸ ਸਥਾਨ ਤੇ ਹੀ ਭਾਈ ਸ਼ਾਮ ਸਿੰਘ ਜੀ ਦਾ ਅੰਗੀਠਾ ਸਾਹਿਬ ਹੈ ਅਤੇ ਇੱਥੇ ਹੀ ਇੱਕ ਪੁਰਾਤਨ ਬੇਰੀ ਹੈ ਜੋ ਕਿ ਚੌਥੀ ਮੰਜ਼ਲ ਦੇ ਉੱਪਰ ਹੈ ਤੇ ਜਿਸ ਦੀਆਂ ਜੜ੍ਹਾਂ ਸਿਰਫ ਉੱਪਰ ਉੱਪਰ ਹੀ ਹਨ। ਅਤੇ ਇਸ ਤੋਂ ਇਲਾਵਾ ਇਸ ਸਥਾਨ ਤੇ ਇੱਕ ਪੁਰਾਤਨ ਖੂਹੀ ਹੈ ਜਿਸ ਦਾ ਤਾਰੇ ਵਾਂਗੂ ਪਾਣੀ ਚਮਕਦਾ ਹੈ। ਸੋ ਇਸ ਵੀਡੀਓ ਦੇ ਰਾਹੀਂ ਆਪ ਜੀ ਨੂੰ ਇਸ ਸਥਾਨ ਦੇ ਦਰਸ਼ਨ ਦਿਦਾਰੇ ਕਰਵਾਉਣ ਦੇ ਨਾਲ ਨਾਲ ਇਸ ਸਥਾਨ ਦੇ ਇਤਿਹਾਸ ਤੋਂ ਜਾਣੂ ਕਰਵਾਉਂਦੇ ਹਾਂ।
ਸੰਗਤ ਜੀ, ਇਸ ਵੀਡੀਓ ਦੇ ਰਾਹੀਂ ਆਪ ਜੀ ਨੂੰ ਅੱਜ ਦਰਸ਼ਨ ਕਰਵਾਉਣ ਜਾ ਰਹੇ ਹਾਂ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੀ 8ਵੀਂ ਪੀੜ੍ਹੀ ਦੇ ਵਿੱਚੋਂ ਭਾਈ ਸ਼ਾਮ ਸਿੰਘ ਜੀ ਦੇ ਅਸਥਾਨ ਦੇ। ਇਸ ਅਸਥਾਨ ਨੂੰ ਦਮਦਮਾ ਸਾਹਿਬ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ ਅਤੇ ਇਸ ਅਸਥਾਨ ਨੂੰ ਅੰਗੀਠਾ ਸਾਹਿਬ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਕਿਉਂਕਿ ਇਸੇ ਹੀ ਅਸਥਾਨ ਤੇ ਧੰਨ ਧੰਨ ਬਾਬਾ ਸ਼ਾਮ ਸਿੰਘ ਜੀ ਦਾ ਅੰਗੀਠਾ ਸਾਹਿਬ ਹੈ, ਜਿਸ ਦੇ ਵੀ ਆਪ ਜੀ ਨੂੰ ਦਰਸ਼ਨ ਕਰਵਾਵਾਂਗੇ। ਸੋ ਸਭ ਤੋਂ ਪਹਿਲਾਂ ਆਪ ਜੀ ਨੂੰ ਦਰਸ਼ਨ ਕਰਵਾਉਂਦੇ ਹਾਂ ਇਸ ਦਮਦਮਾ ਸਾਹਿਬ ਦੇ। ਆਪ ਜੀ ਨੂੰ ਦੱਸ ਦਈਏ ਕਿ ਜਿੱਥੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਬ੍ਰਹਮ ਦੀ ਅਵਸਥਾ ਦੇ ਮਾਲਕ ਸਨ, ਉਹਦੇ ਨਾਲ ਨਾਲ ਹੀ ਉਹ ਇੱਕ ਬਹਾਦਰ ਅਤੇ ਬਲਵਾਨ ਯੋਧੇ ਵੀ ਸਨ। ਇਤਿਹਾਸ ਵਿੱਚ ਲਿਖਿਆ ਮਿਲਦਾ ਹੈ ਕਿ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਸ਼ਸਤਰ ਵਿੱਦਿਆ ਦੇ ਵਿੱਚ ਪੂਰੀ ਤਰ੍ਹਾਂ ਨਿਪੁੰਨ ਸਨ ਅਤੇ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਵੀ ਸ਼ਸਤਰ ਵਿੱਦਿਆ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਨੇ ਹੀ ਦਿੱਤੀ। ਬਾਬਾ ਬੁੱਢਾ ਸਾਹਿਬ ਜੀ ਵਾਂਗ ਸ਼ਸਤਰ ਵਿੱਦਿਆ ਪੀੜ੍ਹੀ ਦਰ ਪੀੜ੍ਹੀ ਉਹਨਾਂ ਦੀ ਕੁਲ ਦੇ ਵਿੱਚ ਵੀ ਰਹੀ। ਇਤਿਹਾਸ ਵਿੱਚ ਜ਼ਿਕਰ ਮਿਲਦਾ ਹੈ ਕਿ ਬਾਬਾ ਬੁੱਢਾ ਸਾਹਿਬ ਜੀ ਦੀ ਸੱਤਵੀਂ ਪੀੜ੍ਹੀ ਭਾਈ ਮੋਹਰ ਸਿੰਘ ਜੀ ਆਪਣੇ ਨਾਲ 4000 ਘੋੜਸਵਾਰ ਸਿੱਖ ਸਿਪਾਹੀ ਰੱਖਦੇ ਸਨ ਅਤੇ ਉਹਨਾਂ ਨੇ ਆਪਣੀ ਇੱਕ ਰਿਆਸਤ ਤਿਆਰ ਕੀਤੀ ਹੋਈ ਸੀ, ਜਿਸ ਦਾ ਨਾਮ ਸੀ ਝੰਡਾ ਰਾਮਦਾਸਪੁਰ, ਭਾਵ ਕਿ ਜਿਸ ਨੂੰ ਅੱਜ ਕੱਲ੍ਹ ਨਗਰ ਰਮਦਾਸ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਗਿਆਨੀ ਨਿਸ਼ਾਨ ਸਿੰਘ ਜੀ ਗੰਡੀਵਿੰਡ ਆਪਣੀ ਕਿਤਾਬ ਜਨਮ ਸਾਖੀ ਬਾਬਾ ਬੁੱਢਾ ਸਾਹਿਬ ਜੀ ਦੇ ਵਿੱਚ ਜ਼ਿਕਰ ਕਰਦੇ ਹਨ ਕਿ ਭਾਈ ਮੋਹਰ ਸਿੰਘ ਜੀ ਨੇ 384 ਪਿੰਡ ਹੋਰ ਖਰੀਦ ਕੇ ਲਗਭਗ 1184 ਪਿੰਡਾਂ ਦਾ ਜ਼ਿਲ੍ਹਾ ਝੰਡਾ ਰਾਮਦਾਸਪੁਰ ਬਣਾ ਦਿੱਤਾ ਸੀ। ਜਦ ਭਾਈ ਮੋਹਰ ਸਿੰਘ ਜੀ ਨੇ ਸੰਨ 1766 ਈਸਵੀ ਨੂੰ ਅਕਾਲ ਚਲਾਣਾ ਕੀਤਾ ਤਾਂ ਉਹਨਾਂ ਨੇ ਆਪਣੀ ਸਾਰੀ ਰਿਆਸਤ ਦੀ ਜ਼ਿੰਮੇਵਾਰੀ ਆਪਣੇ ਸੁਪੁੱਤਰ ਭਾਈ ਸ਼ਾਮ ਸਿੰਘ ਜੀ ਨੂੰ ਸੌਂਪ ਦਿੱਤੀ।
ਭਾਈ ਸ਼ਾਮ ਸਿੰਘ ਜੀ ਦਾ ਜਨਮ ਭਾਈ ਮੋਹਰ ਸਿੰਘ ਜੀ ਦੇ ਗ੍ਰਹਿ ਵਿਖੇ ਮਾਤਾ ਨਿਸਤਾਰਾ ਜੀ ਦੀ ਕੁੱਖੋਂ ਸੰਨ 1723 ਈਸਵੀ ਨੂੰ ਹੋਇਆ। ਇਹ ਜੋ ਦਮਦਮੇ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਸ ਦਮਦਮੇ ਦੀ ਬਣਤਰ ਇੱਕ ਕਿਲ੍ਹੇ ਦੀ ਤਰ੍ਹਾਂ ਹੈ। ਭਾਈ ਮੋਹਰ ਸਿੰਘ ਜੀ ਨੇ ਆਪਣੇ ਸੁਪੁੱਤਰ ਭਾਈ ਸ਼ਾਮ ਸਿੰਘ ਜੀ ਨੂੰ ਜਦ ਝੰਡਾ ਰਾਮਦਾਸਪੁਰ ਰਿਆਸਤ ਦੀ ਜ਼ਿੰਮੇਵਾਰੀ ਸੌਂਪੀ ਤਾਂ ਭਾਈ ਸ਼ਾਮ ਸਿੰਘ ਜੀ ਨੇ ਇਹ ਦਮਦਮਾ ਬਣਵਾਇਆ ਸੀ ਤੇ ਇਸੇ ਦਮਦਮੇ ਦੇ ਵਿੱਚ ਝੰਡਾ ਰਾਮਦਾਸਪੁਰ ਰਿਆਸਤ ਦੇ ਸਾਰੇ ਸ਼ਸਤਰ ਜਿਹੜੇ ਨੇ ਉਹ ਜਮ੍ਹਾਂ ਰਹਿੰਦੇ ਸਨ। ਭਾਈ ਸ਼ਾਮ ਸਿੰਘ ਜੀ ਨੇ ਝੰਡਾ ਰਾਮਦਾਸਪੁਰ ਰਿਆਸਤ ਦੇ ਵੱਡੇ ਵੱਡੇ ਕੰਮ ਕੀਤੇ ਅਤੇ ਉਹਨਾਂ ਨੇ ਰਿਆਸਤ ਦੇ ਇਲਾਕੇ ਦੇ ਵਿੱਚ ਤਿੰਨ ਕਿਲ੍ਹੇ ਸ਼ਾਮਪੁਰਾ, ਸ਼ਾਹਪੁਰਾ ਅਤੇ ਸ਼ਾਮ ਨਗਰ ਬਣਵਾਏ, ਜਿਨ੍ਹਾਂ ਦੇ ਨਿਸ਼ਾਨ ਅੱਜ ਤੱਕ ਵੀ ਕਾਇਮ ਹਨ। ਕਿਲ੍ਹਾ ਸ਼ਾਮਪੁਰਾ ਜੋ ਕਿ ਪਿੰਡ ਰਮਦਾਸ ਤੋਂ ਇੱਕ ਕੋਹ ਪਹਾੜ ਵੱਲ ਤੇ ਚੜ੍ਹਦੇ ਵਾਲੇ ਪਾਸੇ ਹੈ। ਕਿਲ੍ਹਾ ਸ਼ਾਹਪੁਰ ਜੋ ਪਿੰਡ ਰਮਦਾਸ ਤੋਂ 6 ਕੋਹ ਚੜ੍ਹਦੇ ਪਾਸੇ ਹੈ ਅਤੇ ਸ਼ਾਮ ਨਗਰ ਕਿਲ੍ਹਾ ਜੋ ਕਿ ਪਿੰਡ ਕੱਥੂ ਨੰਗਲ ਦੇ ਕੋਲ ਹੈ। ਇਸ ਦਮਦਮੇ ਦੀ ਬਿਲਕੁਲ ਛੱਤ ਦੇ ਉੱਪਰ ਇੱਕ ਬੇਰੀ ਹੈ, ਜਿਸ ਦੀਆਂ ਜੜ੍ਹਾਂ ਜ਼ਮੀਨ ਦੇ ਵਿੱਚ ਨਹੀਂ ਹਨ, ਸਗੋਂ ਇਸ ਛੱਤ ਦੇ ਵਿੱਚ ਹੀ ਹਨ। ਇੱਥੋਂ ਦੇ ਲੋਕਾਂ ਦੇ ਕਹਿਣ ਮੁਤਾਬਕ ਇਹ ਕਿਹਾ ਜਾਂਦਾ ਹੈ ਕਿ ਜਿਸ ਦੇ ਘਰ ਵੀ ਕੋਈ ਔਲਾਦ ਨਹੀਂ ਹੈ ਤਾਂ ਉਹ ਇਸ ਬੇਰੀ ਦੇ 2.5 ਪੱਤੇ ਖਾ ਲਵੇ ਤਾਂ ਉਸ ਦੇ ਘਰ ਔਲਾਦ ਹੋ ਜਾਂਦੀ ਹੈ। ਬਾਬਾ ਬੁੱਢਾ ਸਾਹਿਬ ਜੀ ਦੀ ਅੰਸ ਬੰਸ ਅੱਠਵੀਂ ਪੀੜ੍ਹੀ ਦੇ ਵਿੱਚੋਂ ਭਾਈ ਸ਼ਾਮ ਸਿੰਘ ਜੀ ਨੇ ਆਪਣਾ ਅੰਤਿਮ ਸਮਾਂ ਨੇੜੇ ਜਾਣ ਕੇ ਝੰਡਾ ਰਾਮਦਾਸਪੁਰ ਰਿਆਸਤ ਦੀ ਸਾਰੀ ਜ਼ਿੰਮੇਵਾਰੀ ਆਪਣੇ ਪੁੱਤਰ ਭਾਈ ਕਾਹਨ ਸਿੰਘ ਨੂੰ ਸੌਂਪ ਦਿੱਤੀ ਅਤੇ ਆਪ 54 ਸਾਲ ਦੀ ਉਮਰ ਭੋਗ ਕੇ ਸੰਨ 1777 ਈਸਵੀ ਨੂੰ ਅਕਾਲ ਚਲਾਣਾ ਕਰ ਗਏ। ਇਹ ਸਮਾਧ ਭਾਈ ਸ਼ਾਮ ਸਿੰਘ ਜੀ ਦੇ ਸੁਪੁੱਤਰ ਭਾਈ ਕਾਹਨ ਸਿੰਘ ਜੀ ਨੇ ਸੰਨ 1783 ਈਸਵੀ ਦੇ ਵਿੱਚ ਬਣਵਾਈ। ਇਸ ਸਮਾਧ ਦੇ ਬਿਲਕੁਲ ਨੇੜੇ ਹੀ ਇੱਕ ਖੂਹੀ ਹੈ, ਜਿਸ ਨੂੰ ਤਾਰਾ ਖੂਹੀ ਜਾਂ ਅਸਮਾਨੀ ਖੂਹੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਉਸ ਸਮੇਂ ਜਦ ਇਸ ਖੂਹੀ ਦੇ ਵਿੱਚ ਪਾਣੀ ਹੁੰਦਾ ਸੀ ਤਾਂ ਪਾਣੀ ਤਾਰੇ ਵਾਂਗੂ ਚਮਕਣ ਕਰਕੇ ਹੀ ਇਸ ਨੂੰ ਤਾਰਾ ਖੂਹੀ ਦੇ ਨਾਮ ਨਾਲ ਜਾਣਿਆ ਜਾਣ ਲੱਗ ਪਿਆ। ਜੇਕਰ ਆਪ ਵੀ ਸਿੱਖ ਸੰਗਤਾਂ ਨੇ ਭਾਈ ਸ਼ਾਮ ਸਿੰਘ ਜੀ ਦੇ ਅੰਗੀਠਾ ਸਾਹਿਬ ਜੀ ਦੇ ਦਰਸ਼ਨ ਕਰਨੇ ਹੋਣ ਤਾਂ ਇਹ ਅਸਥਾਨ ਗੁਰਦੁਆਰਾ ਤਪ ਅਸਥਾਨ ਬਾਬਾ ਬੁੱਢਾ ਸਾਹਿਬ ਜੀ, ਜੋ ਕਿ ਨਗਰ ਰਮਦਾਸ ਦੇ ਵਿੱਚ ਸੁਸ਼ੋਭਿਤ ਹੈ, ਉਸ ਦੀ ਬੈਕ ਸਾਈਡ ਤੇ ਇਹ ਅੰਗੀਠਾ ਸਾਹਿਬ ਸੁਸ਼ੋਭਿਤ ਹੈ।
ਇਤਿਹਾਸ ਬੋਲਦਿਆਂ ਜੇਕਰ ਕਿਸੇ ਵੀ ਪ੍ਰਕਾਰ ਦੀ ਕੋਈ ਭੁੱਲ ਚੁੱਕ ਹੋ ਗਈ ਹੋਵੇ, ਅਸੀਂ ਆਪ ਜੀ ਦੇ ਕੋਲੋਂ ਮਾਫੀ ਮੰਗਦੇ ਹਾਂ। ਆਪ ਜੀ ਨੂੰ ਬੇਨਤੀ ਕਰਦੇ ਹਾਂ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਸਾਡੇ Facebook page ਨੂੰ ਵੀ ਫੋਲੋ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।